ਧੋਖੇਬਾਜ਼ਾਂ ਤੋਂ ਜ਼ਰਾ ਬਚ ਕੇ, ਕਿਉਂਕਿ ਹੋ ਸਕਦਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਵੀ ਕੋਈ ਬਿਲਕੁਲ ਜਾਇਜ਼ ਬੈਂਕ ਜਾਂ ਫਿਰ ਵਿੱਤੀ ਸੰਸਥਾ ਦੱਸ ਕੇ ਕਾਲ ਕਰ ਸਕਦਾ ਹੈ ਤੇ ਤੁਹਾਨੂੰ ਫਰਾਡ ਵੀ ਤੁਹਾਡੇ ਨਾਲ ਕਰ ਸਕਦਾ ਹੈ। ਵੈਨਕੂਵਰ ਪੁਲਿਸ ਇਸ ਸੰਬੰਧੀ ਬਜ਼ੁਰਗਾਂ ਤੇ ਪਰਿਵਾਰਾਂ ਨੂੰ ਇੱਕ ਨਵੇਂ ਬੈਂਕ ਕਾਰਡ ਘੋਟਾਲੇ ਬਾਰੇ ਚੇਤਾਵਨੀ ਦੇ ਰਹੀ ਹੈ। ਸੀਨੀਅਰਸ ਦੇ ਵੱਲੋਂ ਆਪਣੇ ਕਾਰਡ ਬਦਲਣ ਤੋਂ ਬਾਅਦ ਘੋਟਾਲੇ ਕਰਨ ਵਾਲੇ ਪੈਸੇ ਕਢਵਾਉਣ ਦੇ ਲਈ ਉਹਨਾਂ ਦੁਆਰਾ ਪ੍ਰਾਪਤ ਕੀਤੀ ਗਈ ਨਿੱਜੀ ਜਾਣਕਾਰੀ ਦੀ ਵਰਤੋਂ ਕਰਦੇ ਨੇ। ਦਸੰਬਰ ਦੀ ਸ਼ੁਰੂਆਤ ਤੋਂ ਵੀ ਪੀ ਡੀ ਨੂੰ ਬਜ਼ੁਰਗਾਂ ਤੋਂ ਦੋ ਰਿਪੋਰਟਾਂ ਮਿਲੀਆਂ ਨੇ, ਜੋ ਤਕਰੀਬਨ ਚਾਲੀ ਹਜ਼ਾਰ ਡਾਲਰ ਦਾ ਨੁਕਸਾਨ ਹੋਇਆ ਹੈ। ਫੈਡਰਲ ਸਰਕਾਰ ਦੇ ਵੱਲੋਂ G S T ਅਤੇ H S T ਤੇ ਆਰਜ਼ੀ ਛੋਟ ਦੇਣ ਦਾ ਐਲਾਨ ਕੀਤਾ ਗਿਆ ਸੀ, ਤਾਂ ਜੋ ਇਸ ਮਹਿੰਗਾਈ ਦੇ ਦੌਰ ਦੇ ਵਿੱਚ ਕੈਨੇਡੀਅਨਸ ਦੀ ਮਦਦ ਕੀਤੀ ਜਾ ਸਕੇ। ਇਹ ਲਾਭ ਸ਼ਨੀਵਾਰ ਤੋਂ ਕੈਨੇਡਾ ਵਾਸੀਆਂ ਨੂੰ ਪ੍ਰਾਪਤ ਹੋਵੇਗਾ। ਇਸ ਦੇ ਘੇਰੇ ਦੇ ਵਿੱਚ ਤਿਆਰ ਖਾਣਾ, ਜਿਸ ਦੇ ਵਿੱਚ ਸਬਜ਼ੀਆਂ ਤੇ ਜੀਆਂ ਸਬਜ਼ੀਆਂ ਦੀਆਂ ਟਰੇਆਂ ਵੀ ਸ਼ਾਮਿਲ ਨੇ ਤੇ ਪਹਿਲਾਂ ਤੋਂ ਤਿਆਰ ਸੈਂਡਵਿਚ ਅਤੇ ਫੂਡ ਸ਼ਾਮਿਲ ਹੈ। ਇਸ ਤੋਂ ਇਲਾਵਾ ਰੈਸਟੋਰੈਂਟ ਦਾ ਖਾਣਾ, ਭਾਵੇਂ ਡਾਈਨ ਇਨ, ਟੇਕ ਆਊਟ ਹੈ ਜਾਂ ਡਿਲੀਵਰੀ ਹੈ, ਸਨੈਕਸ, ਚਿਪਸ, ਕੈਂਡੀ ਅਤੇ ਗਨੋਲਾ ਬਾਰਸ, ਬੀਅਰ, ਵਾਈਨ, ਸਾਈਡਰ ਅਤੇ ਸੱਤ ਫੀਸਦ ਅਲਕੋਹਲ ਤੋਂ ਘੱਟ ਮਾਤਰਾ ਵਾਲੇ ਪ੍ਰੀ ਮਿਕਸਡ ਅਲਕੋਹਲ ਪ੍ਰੋਡਕਟ ਛੋਟ ਦੇ ਘੇਰੇ ਦੇ ਵਿੱਚ ਨੇ। ਇਸ ਤੋਂ ਕੱਪੜੇ ਇਸ ਤੋਂ ਇਲਾਵਾ ਬੱਚਿਆਂ ਦੇ ਕੱਪੜੇ ਤੇ ਜੁੱਤੀਆਂ, ਕਾਰ ਦੀਆਂ ਸੀਟਾਂ ਤੇ ਡਾਈਪਰ, ਬੱਚਿਆਂ ਦੇ ਖਿਡੌਣੇ, ਕਿਤਾਬਾਂ, ਪ੍ਰਿੰਟ ਅਖਬਾਰਾਂ ਤੇ ਪਜ਼ਲਸ, ਕ੍ਰਿਸਮਸ ਟਰੀ ਤੇ ਵੀ G S T, H S T ਨਹੀਂ ਲੱਗੇਗਾ। ਇਸ ਤੋਂ ਇਲਾਵਾ ਜਿਹੜੇ ਸੂਬੇ ਪ੍ਰੋਵਿੰਸ਼ੀਅਲ ਟੈਕਸ ਮਿਲਾ ਕੇ G S T ਲਗਾਉਂਦੇ ਨੇ, ਉੱਥੇ ਸਾਰਾ H S T ਖਤਮ ਹੋ ਜਾਏਗਾ। Ontario, New Brunswick, Newfoundland and Labrador, Nova Scotia ਤੇ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ H S T ਲੱਗਦੀ ਹੈ। ਇਸ ਮਾਮਲੇ ਦੇ ਉੱਤੇ ਬੇਸ਼ੱਕ ਸਰਕਾਰ ਕੈਨੇਡੀਅਨਸ ਲਈ ਰਾਹਤ ਦੱਸ ਰਹੀ ਹੈ ਤੇ N D P ਵੀ ਇਸ ਤੇ ਸਰਕਾਰ ਦਾ ਸਮਰਥਨ ਕਰ ਰਹੀ ਹੈ, ਪਰ N D P leader Jagmeet Singh ਜ਼ਰੂਰੀ ਵਸਤਾਂ ਤੇ ਪੱਕੇ ਤੌਰ ਤੇ G S T ਹਟਾਉਣ ਦੀ ਮੰਗ ਕਰ ਰਹੇ ਨੇ, ਪਰ ਦੂਜੇ ਪਾਸੇ ਕੰਜ਼ਰਵੇਟਿਵ ਸਰਕਾਰ ਦੇ ਇਸ ਫੈਸਲੇ ਦੀ ਆਲੋਚਨਾ ਕਰ ਰਹੇ ਨੇ। ਫੈਡਰਲ ਸਰਕਾਰ ਦਾ ਕਹਿਣਾ ਹੈ ਕਿ ਇਸ ਦੋ ਮਹੀਨੇ ਦੇ ਲਈ ਦਿੱਤੀ ਗਈ ਛੋਟ ਦੇ ਨਾਲ ਸਰਕਾਰ ਨੂੰ ਇੱਕ ਪੁਆਇੰਟ ਛੇ ਬਿਲੀਅਨ ਡਾਲਰ ਦੇ ਰੈਵਨਿਊ ਦਾ ਨੁਕਸਾਨ ਹੋਵੇਗਾ, ਪਰ H S T ਹਟਾਉਣ ਦੇ ਨਾਲ ਪ੍ਰੋਵਿੰਸਾਂ ਦੇ ਰੈਵਨਿਊ ਦਾ ਨੁਕਸਾਨ ਵੀ ਹੋਵੇਗਾ, ਜਿਸ ਨਾਲ ਇਹ ਕੁੱਲ ਦੋ ਪੁਆਇੰਟ ਪੰਜ ਬਿਲੀਅਨ ਡਾਲਰ ਦੇ ਲਗਭਗ ਹੋ ਸਕਦਾ ਹੈ। ਪਰ ਜੇਕਰ ਇਸ ਤੋਂ ਪ੍ਰਭਾਵਿਤ ਪ੍ਰੋਵਿੰਸਾਂ ਫੈਡਰਲ ਸਰਕਾਰ ਤੋਂ ਇਸ ਦੀ ਭਰਪਾਈ ਦੀ ਮੰਗ ਕਰਦੀਆਂ ਨੇ, ਤਾਂ ਖਰਚਾ ਵੱਧ ਸਕਦਾ ਹੈ। ਲਿਬਰਲਾਂ ਨੇ ਸ਼ੁਰੂਆਤ ਦੇ ਵਿੱਚ ਦੋ ਮਹੀਨੇ ਦੀ G S T ਛੋਟ ਦੇ ਨਾਲ ਕੁਝ ਕੈਨੇਡੀਅਨਸ ਨੂੰ ਡਾਲਰ ਦੋ ਸੌ ਪੰਜਾਹ ਡਾਲਰ ਦਾ ਚੈੱਕ ਭੇਜਣ ਦੀ ਯੋਜਨਾ ਵੀ ਐਲਾਨੀ ਸੀ। ਦੋ ਹਜ਼ਾਰ ਤੇਈ ਵਿੱਚ ਇੱਕ ਲੱਖ ਪੰਜਾਹ ਹਜ਼ਾਰ ਡਾਲਰ ਤੋਂ ਘੱਟ ਆਮਦਨ ਵਾਲੇ ਅਠਾਰਾਂ ਪੁਆਇੰਟ ਸੱਤ ਮਿਲੀਅਨ ਲੋਕ ਇਸ ਦੇ ਦਾਇਰੇ ਦੇ ਵਿੱਚ ਆਉਣੇ ਨੇ, ਪਰ ਕੁਝ ਕੈਨੇਡੀਅਨਸ ਨੇ ਇਸ ਭੁਗਤਾਨ ਤੋਂ ਸੱਖਣੇ ਹੋਣ ਤੇ ਚਿੰਤਾ ਜ਼ਾਹਰ ਕੀਤੀ। ਐਨਡੀਪੀ ਨੇ ਧਮਕੀ ਦਿੱਤੀ ਸੀ ਕਿ ਜੇ ਸਰਕਾਰ ਦੋਵੇਂ ਯੋਜਨਾਵਾਂ ਲਈ ਵੱਖਰੇ ਬਿੱਲ ਨਹੀਂ ਲਿਆਂਦੀ, ਤਾਂ ਉਹ ਪੂਰੇ ਪੈਕੇਜ ਨੂੰ ਹੀ ਸਮਰਥਨ ਨਹੀਂ ਦੇਣਗੇ। ਲਿਬਰਲਾਂ ਨੇ ਪਿਛਲੇ ਵੀਰਵਾਰ ਰਾਤ ਨੂੰ ਹਾਊਸ ਆਫ ਕਾਮਨਸ ਦੇ ਵੱਲੋਂ ਪਾਸ ਕੀਤੇ ਬਿੱਲ ਦੇ ਵਿੱਚ ਚੈੱਕ ਵਾਲਾ ਨੁਕਤਾ ਸ਼ਾਮਿਲ ਨਹੀਂ ਕੀਤਾ ਸੀ। ਐਨਡੀਪੀ ਜਗਮੀਤ ਸਿੰਘ ਨੇ ਇੱਕ ਮੀਡੀਆ ਬਿਆਨ ਦੇ ਵਿੱਚ ਕਿਹਾ ਸੀ ਕਿ ਜੇ ਲਿਬਰਲ ਸਰਕਾਰ ਡਾਲਰ ਦੋ ਸੌ ਪੰਜਾਹ ਦੇ ਚੈੱਕ ਵਾਲੇ ਉਪਾਅ ਦਾ ਦਾਇਰਾ ਵਧਾਉਂਦੀ ਹੈ, ਤਾਂ ਇਸ ਦੇ ਵਿੱਚ ਰਿਟਾਇਰਡ ਸੀਨੀਅਰਸ, ਡਿਸੇਬਲ ਕੈਨੇਡੀਅਨਸ ਤੇ ਜਿਹੜਾ ਸੱਟ ਕਾਰਨ ਕੰਮ ਤੇ ਜਾਣ ਵਾਲਿਆਂ ਨੂੰ ਸ਼ਾਮਿਲ ਨਹੀਂ ਕਰਦੀ, ਤਾਂ ਐਨਡੀਪੀ ਇਸ ਦਾ ਸਮਰਥਨ ਕਦੇ ਵੀ ਨਹੀਂ ਕਰੇਗੀ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਟੈਕਸ ਛੋਟ ਨੂੰ ਇੱਕ ਕਫਾਇਤੀ ਉਪਾਅ ਵਜੋਂ ਦਰਸਾਇਆ, ਜਿਸ ਦਾ ਉਦੇਸ਼ ਰਹਿਣ ਸਹਿਣ ਦੀ ਵਧੀ ਲਾਗਤ ਤੇ ਭਾਰ ਨੂੰ ਹੌਲਾ ਕਰਨਾ ਹੈ। ਕੁਝ ਅਰਥ ਸ਼ਾਸਤਰੀਆਂ ਨੇ ਅਗਾਹ ਕੀਤਾ ਹੈ ਕਿ ਇਸ ਉਪਾਅ ਕਾਰਨ ਮਹਿੰਗਾਈ ਉੱਪਰ ਵੱਲ ਨੂੰ ਜਾ ਸਕਦੀ ਹੈ। ਕੰਜ਼ਰਵੇਟਿਵ ਲੀਡਰ ਪੋਲੀਵਰ ਦਾ ਕਹਿਣਾ ਹੈ ਕਿ ਸਰਕਾਰ ਨੂੰ ਕਾਰਬਨ ਟੈਕਸ ਨੂੰ ਖਤਮ ਕਰਨ ਤੇ ਇੱਕ ਮਿਲੀਅਨ ਡਾਲਰ ਤੋਂ ਘੱਟ ਵਿੱਚ ਵੇਚੇ ਗਏ ਨਵੇਂ ਘਰਾਂ ਤੋਂ ਜੀਐਸਟੀ ਨੂੰ ਹਟਾਉਣ ਵਰਗੇ ਉਹਨਾਂ ਦੇ ਨੀਤੀਗਤ ਸੁਝਾਵਾਂ ਨੂੰ ਅਪਣਾਉਣਾ ਚਾਹੀਦਾ ਹੈ, ਜਿਸ ਦੇ ਨਾਲ ਸੱਚਮੁੱਚ ਕੈਨੇਡੀਅਨਜ਼ ਨੂੰ ਰਾਹਤ ਮਿਲੇਗੀ।